ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਹਿੰਦੂ ਸਿੱਖ ਵੀਰੋ ਅਤੇ ਪੰਜਾਬ ਵਿੱਚ ਬੈਠੇ ਸਾਰੀ ਸਿੱਖ ਸੰਗਤ ਦਾ ਸਾਡੇ ਚੈਨਲ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਤੇ ਨਮਸਤੇ। ਤਾਂ ਗੱਲ ਕਰਨ ਜਾ ਰਹੇ ਹਾਂ ਵਿਸਾਖੀ ਦੀ। ਵਿਸਾਖੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਅੱਜ ਬਾਹਲੀਆਂ ਗੱਲਾਂ ਆਪਾਂ ਨਾ ਕਰਦੇ ਹੋਏ ਅੱਜ ਗੱਲ ਕਰਨ ਜਾ ਰਹੇ ਹਾਂ ਸਾਡੇ ਇੱਕ ਪਵਿੱਤਰ ਸਥਾਨ ਦੀ, ਜੋ ਕਿ ਉਸਾਰੀ ਅਧੀਨ ਪੂਰਾ ਮੁਕੰਮਲ ਹੋ ਚੁੱਕੇ ਨੇ। ਉਹ ਸ੍ਰੀ ਪਰਮੇਸ਼ਰ ਦਰਬਾਰ ਸਾਹਿਬ, ਪਟਿਆਲਾ ਤੋਂ ਭਵਾਨੀਗੜ੍ਹ ਰੋਡ 'ਤੇ ਸ਼ੇਖੂਪੁਰ, ਜੋ ਕਿ ਸੰਤਾਂ ਦੀ ਕਮਾਈ ਸਦਕਾ ਬਹੁਤ ਵਧੀਆ ਪਰਮੇਸ਼ਰ ਦਰਬਾਰ ਸਾਹਿਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀ ਭਰਾਵਾਂ ਦਾ ਮੇਰੇ ਵੱਲੋਂ, ਯਾਨੀ ਕਿ ਕਰਨ ਭਾਰਦਵਾਜ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ। ਅਤੇ ਅੱਜ ਗੱਲ ਕਰਨ ਜਾ ਰਿਹਾ ਸ੍ਰੀ ਪਰਮੇਸ਼ਰ ਦਰਬਾਰ ਸਾਹਿਬ ਦੀ, ਜੋ ਕਿ ਪਟਿਆਲਾ ਤੋਂ ਭਵਾਨੀਗੜ੍ਹ ਰੋਡ 'ਤੇ ਸਥਿਤ ਹੈ। ਇਹ ਵੀ ਧਰਤੀ ਕੋਈ ਕਰਮਾਂ ਵਾਲੀ ਹੁੰਦੀ ਹੈ, ਜਿੱਥੇ ਇਹ ਜਿਹੇ ਪਵਿੱਤਰ ਸਥਾਨ ਦੀ ਸਥਾਪਨਾ ਹੁੰਦੀ ਹੈ। ਇੱਥੇ ਅੱਜ ਤੋਂ 30-32 ਸਾਲ ਦੀ ਗੱਲ ਹੈ ਵੀ ਇੱਥੇ ਇੱਕ ਸ਼ੇਖੂਪੁਰ ਦੇ ਅੱਡੇ 'ਤੇ ਸਾਧੂ ਬੈਠਦੇ ਤੇ ਉਹਨਾਂ ਦੀ ਇੱਕ ਝੋਪੜੀ ਬਣਾਈ ਹੋਈ ਤੀ। ਸਾਧੂਆਂ ਦਾ ਵਜ਼ਨ ਬਹੁਤ ਤੀ, ਭਗਵੇਂ ਕੱਪੜਿਆਂ 'ਚ ਬੈਠਦੇ ਤੇ ਕਿ ਹੋਰ ਤਾਂ ਦੂਰ ਨੇੜੇ ਕਿਤੇ ਪਾਣੀ ਪੀਣ ਨੂੰ ਚੰਨੋ ਮਾੜਾ ਜਿਹਾ ਸਟਾਪ ਆਉਂਦਾ ਤੀ ਪਟਿਆਲੇ ਤੋਂ ਚੱਲ ਕੇ, ਹੋਰ ਕਿਤੇ ਕੋਈ ਢਾਬਾ ਨਾ, ਕੋਈ ਹੋਟਲ ਨਾ, ਕੋਈ ਪੈਟਰੋਲ ਪੰਪ ਨਾ, ਕੋਈ ਕਾਲਜ ਤੀ। ਇਹ ਤਾਂ ਹੁਣ 5-7 ਸਾਲ 'ਚ ਬਣੇ ਨੇ, ਪਹਿਲਾਂ ਰੋਡ ਜਮ੍ਹਾਂ ਖਾਲੀ ਹੁੰਦਾ ਤੀ। ਤਾਂ ਇੱਥੇ ਜਦੋਂ ਸਾਧੂ ਬੈਠਦੇ ਤੇ ਉਹ ਲੋਕਾਂ ਨੂੰ ਘੇਰ ਕੇ ਜਲ ਛਕਾਉਂਦੇ ਤੇ ਪਾਣੀ ਦੀ ਸੇਵਾ ਸੰਤ ਘੜੇ ਭਰ ਕੇ ਰੱਖਦੇ ਪਾਣੀ ਦੇ, ਤਾਂ ਜਿਹੜਾ ਕੋਈ ਆਉਂਦਾ ਜਾਂਦਾ ਤਾਂ ਸੰਤਾਂ ਲਵੇ ਖੜ੍ਹ ਕੇ ਜਾਂਦਾ, ਸੰਤਾਂ ਨੂੰ ਨਮਸਤੇ ਕਰਦੇ, ਪੈਰੀਂ ਹੱਥ ਲਾਉਂਦੇ। ਤਾਂ ਸੰਤ ਵੀ ਬੜੇ ਕਰਨੀ ਵਾਲੇ ਤੇ, ਕਰਨੀ ਵਾਲੇ ਮਹਾਂਪੁਰਸ਼ ਤਾਂ ਲੋਕਾਂ ਨਾਲ ਬਚਨ ਕਰਦੇ ਤੇ ਉਹ ਕਹਿੰਦੇ, ਭਾਈ ਤੁਸੀਂ ਤਾਂ ਥੋੜ੍ਹੇ ਖੜ੍ਹਦੇ ਹੁਣ, ਇੱਥੇ ਮੇਲੇ ਲੱਗਿਆ ਕਰਨਗੇ।
ਇਹ ਜਗ੍ਹਾ ਦੇ ਉੱਤੇ ਮੇਲੇ ਲੱਗਿਆ ਕਰਨਗੇ, ਜਿਹੜੇ ਤੁਸੀਂ ਉਰੇ ਦੇਖ ਲਿਓ। ਕਹਿੰਦੇ ਅਸੀਂ ਤਾਂ ਦੇਖਣਾ ਨਹੀਂ, ਕਹੋ ਸੰਤਾਂ ਦੀ ਉਮਰ ਵਡੇਰੀ ਦੀ, ਕਹਿੰਦੇ ਵੀ ਉਰੇ ਮੇਲਾ ਭਰਿਆ ਕਰੂ ਦਿਨ ਰਾਤ। ਸਾਡੇ ਆਪ ਅੱਖੀਂ ਦੇਖਦੇ ਦੀ ਗੱਲ ਹੈ, ਕਹੋ ਮੇਰੀ ਉਮਰ 58 ਸਾਲ ਦੀ ਹੋ ਗਈ, ਮੈਂ ਆਪ ਸੰਤਾਂ ਲਵੇ ਪਾਣੀ ਪੀਤਾ, ਉਹਨਾਂ ਦੇ ਬਚਨ ਸੁਣੇ ਨੇ ਵੀ ਹਾਂ ਵੀ ਸੰਤਾਂ ਦੀ ਗੱਲ ਸਹੀ ਹੈ। ਕਿਉਂ ਸੰਤ ਬਾਣੀ ਨਾਲ ਜੁੜੇ ਹੋਏ ਤੇ ਚੰਗੀ ਕਰਨੀ ਦੇ ਮਾਲਕ ਤੇ ਸੰਤਾਂ ਦੇ ਬਚਨ ਇਹੀ ਕੱਢਣੇ ਵੀ ਭਾਈ ਉਰੇ ਮੇਲਾ ਲੱਗਿਆ ਕਰਨਾ। ਤਾਂ ਉਰੇ ਹੁਣ ਮੇਲਾ ਦੇਖਦੇ ਆਪਾਂ ਕਿੱਡਾ ਵਧੀਆ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ ਉਪਰਾਲੇ ਦੌਰਾਨ ਕਿੰਨੀ ਵਧੀਆ ਗੁਰੂ ਸਾਹਿਬ ਦੀ ਜਿਹੜੀ ਗੁਰੂ ਘਰ ਦੀ ਇਮਾਰਤ ਹੈ, ਇਹਨਾਂ ਦੇ ਉੱਦਮਾਂ ਸਦਕਾ ਬਹੁਤ ਵਧੀਆ ਸੁੰਦਰ ਨਜ਼ਾਰੇਦਾਰ ਗੁਰੂ ਦੇ ਹਾਲ, ਗੁਰੂ ਦਾ ਘਰ ਬਣਾਇਆ ਗਿਆ, ਜਿਹੜਾ ਕਿ ਦੇਸਾਂ ਵਿਦੇਸਾਂ ਵਿੱਚੋਂ ਸੰਗਤਾਂ ਨੇ ਬਹੁਤ ਸਹਾਇਤਾ ਕੀਤੀ। ਸਾਡੇ ਭਵਾਨੀਗੜ੍ਹ ਵੀ ਅਸੀਂ ਦੀਵਾਨ ਲਵਾਉਂਦੇ ਹੁੰਦੇ ਹਾਂ, ਇੱਥੋਂ ਵੀ ਤਿਲ ਫੁੱਲ ਜਿਹੜੀ ਸਾਧ ਸੰਗਤ ਹੁੰਦੀ ਆ ਸ਼ਹਿਰ ਦੀ, ਉਹ ਵੀ ਭੇਟ ਕਰਦੇ ਹਾਂ। ਅਤੇ ਇੱਥੇ ਵੱਧ ਤੋਂ ਵੱਧ ਜਿੰਨੇ ਵੀ ਸੰਗਤਾਂ ਪਹੁੰਚਦੀਆਂ ਨੇ, ਜਿਵੇਂ ਹੁਣ ਵਿਸਾਖੀ ਆ ਰਹੀ ਹੈ, ਵਿਸਾਖੀ ਬੜੀ ਧੂਮ ਧਾਮ ਨਾਲ 14 ਤਰੀਕ ਨੂੰ ਮਨਾਈ ਜਾਊਗੀ ਅਤੇ ਅੰਮ੍ਰਿਤ ਸੰਚਾਰ ਵੀ ਹੋਊਗਾ। ਬਹੁਤ ਰਾਗੀ ਢਾਡੀ ਜਥੇ ਪਹੁੰਚਣਗੇ। ਸੰਤਾਂ ਦਾ ਪਿਆਰ ਬਹੁਤ ਆ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਸਭ ਜਨਤਾ ਨਾਲ, ਸਭ ਸਿੱਖ ਸੰਗਤ ਇੱਥੇ ਪਹੁੰਚ ਕੇ ਲਾਹਾ ਲੈਂਦੀ ਹੈ, ਲਾਹਾ ਲੈਂਦੀ ਰਹੂਗੀ। ਅਤੇ ਇਹ ਸਥਾਨ ਦੀਆਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ, ਆਪਾਂ ਇੱਥੇ ਵੱਧ ਤੋਂ ਵੱਧ ਟਰੱਕਾਂ ਵਾਲੇ, ਬੱਸਾਂ ਵਾਲੇ ਜਾਂ ਹੋਰ ਟੂਰਾਂ 'ਤੇ ਜਾਣ ਵਾਲੇ ਬੱਚੇ, ਜੇ ਕੋਈ ਹੋਰ ਕੋਈ ਸਰਸੇ ਜਾਂ ਬਿਆਸ, ਉਹ ਲੰਗਰ ਕਨੀਓ ਵਾਂਝਾ ਨਹੀਂ ਜਾਂਦਾ। ਹਰੇਕ ਕੋਈ ਲੰਗਰ ਉਰੇ ਦਿਨ ਰਾਤ ਚੱਲਦੇ ਰਹਿੰਦੇ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਰੋਜ਼ ਨਤਮਸਤਕ ਹੁੰਦੀਆਂ ਨੇ ਇੱਥੇ ਆ ਕੇ। ਇੱਥੇ ਬਹੁਤ ਵਧੀਆ ਲੰਗਰ ਦੀ ਸੁਵਿਧਾ ਹੈ, ਚਾਹ ਦੀ, ਪਾਣੀ ਦੀ, ਬਹੁਤ ਵਧੀਆ ਸੰਗਤਾਂ ਨੂੰ ਜਲ ਪ੍ਰਸਾਦਾ ਛਕਾਇਆ ਜਾਂਦਾ ਹੈ, ਜੋ ਕਿ ਸੰਗਤਾਂ ਵਿੱਚ ਬਹੁਤ ਭਾਰੀ ਇਕੱਠ ਦੇਖ ਕੇ ਹੁਣ 14 ਤਰੀਕ ਨੂੰ ਵੀ ਬਹੁਤ ਵਧੀਆ ਦੀਵਾਨ ਸਜਾਏ ਜਾਣਗੇ। ਤੁਸੀਂ ਨੇ ਵੱਧ ਤੋਂ ਵੱਧ ਹਿੱਸਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।